ਮਨਜੀਤ ਸਿੰਘ ਜੀ ਮੋਟਰ ਵਹੀਕਲ ਇਨਸਪੈਕਟਰ ਸਾਡੇ ਸਰਦਾਰ ਗੁਰਵਿੰਦਰ ਗਿੱਲ ਗੁਰਵਿੰਦਰ ਗਿੱਲ ਜੀ ਇਹ ਇਹ ਸਾਡੀ ਇਹਨੇ ਇੱਕ ਕਮੇਟੀ ਜਿਹੜੀ ਹੈਗੀ ਇਕੱਠੀ થઈ ਗਈ ਹੈ ਦੇ ਅੰਦਰ ਤੇ ਅੱਜ ਤੋਂ ਅਸੀਂ ਪਹਿਲਾਂ ਇਹਦੀ ਅਖਬਾਰਾਂ ਦੇ ਅੰਦਰ ਐਡ ਕੀਤੀ ਸੀਗੀ ਜਿਹੜੇ 106 ਵਹੀਕਲ ਹੈ ਇਹਨਾਂ ਦੀ ਬੋਲੀ ਹੋਣੀ ਹੈ ਖੁੱਲੀ ਬੋਲੀ ਹੋਣੀ ਹੈ ਤੇ ਅੱਜ ਇਹਦੇ ਅੰਦਰ ਬੋਲੀ ਹੰਦੇ ਪਾਏ 22 ਜਿਹੜੀ ਪਾਰਟੀਆਂ ਅਸੀਂ ਜਨ ਜਿਹਨੇ ਪਾਰਟਿਸਿਪੇਟ ਕੀਤਾ ਸੀਗਾ ਤੇ 106 ਵਹੀਕਲਾਂ ਦੀ ਸਾਡੀ ਜਿਹੜੀ ਕੀਮਤ ਅਸੀਂ ਜਿਹੜੀ ਪਹਿਲਾਂ ਆਪ ਦੀ ਅਨੁਮਾਨਿਤ ਕੀਮਤ ਜਿਹੜੀ ਸਰਕਾਰੀ ਬਣਦੀ ਸੀ ਜਿਹੜੀ ਲਾਈ ਸੀਗੀ ਉਹ 1619000 ਰੁਪਏ ਸੀਗੀ ਜੋ ਬੋਲੀ ਦੀ ਹੁ ਬੋਲੀ ਖਤਮ ਹੋ ਚੁੱਕੀ ਹੈ ਤੇ ਜਿਹੜੇ ਵਹੀਕਲ ਸਾਡੇ ਸਾਰੇ ਜਿਹੜੇ ਹੈਗੇ ਇਹ ਹੁਣ ਜੇ 25 ਲੱਖ ਤੇ 49000 ਰੁਪਏ ਜਿਹੜੀ ਹੈਗੇ ਇਹਦੀ ਬੋਲੀ ਲੱਗੀ ਹੈ ਤੇ ਇਹਨਾਂ ਦੀ ਜਿਹੜੀ ਰਕਮ ਹੈ ਅਸੀਂ ਜਿਹੜਾ 1/4 ਜਿਹੜਾ ਹੁਣ ਜਮ੍ਹਾਂ ਕਰਾਵਾਂਗੇ ਤੇ ਬਾਕੀ ਜਿਹੜੀ ਇੱਕ ਹਫਤੇ ਦੇ ਅੰਦਰ ਅੰਦਰ ਜਿਹੜੀ ਹੋਇਆ ਕੰਮ ਹੈਗੀ ਇਹ ਜਮ੍ਹਾਂ ਕਰਾਉਣ ਦੇ ਜ਼ਿੰਮੇਦਾਰ ਹੋਣਗੇ ਅਗਰ ਇਹ ਰਕਮ ਜਮ੍ਹਾਂ ਨਹੀਂ ਕਰਾਉਂਦੇ ਹੈ ਤੇ ਇਹ ਜਿਹੜੀ ਰਕਮ 1/4 ਤੇ 50000 ਰੁਪਏ ਜੋ ਜਮ੍ਹਾਂ ਕਰਾ ਰੱਖੇ ਨੂੰ ਜ਼ਬਤ ਕੀਤਾ ਜਾਊਗਾ ਤੇ ਸਰਕਾਰੀ ਖਜ਼ਾਨੇ 'ਚ ਜਮ੍ਹਾਂ ਕਰਾ ਦਿੱਤਾ ਜਾਊਗਾ ਸਰ ਕਿੰਨਾ ਕਿੰਨਾ ਕ ਅੰਦਾਜ਼ਾ ਸੀ ਸਰ ਤੁਹਾਨੂੰ ਬੋਲੀ ਜਾਤੀ ਬੋਲੀ ਠੀਕ ਹੋਈ ਹੈ ਕਿ ਇਸ ਤੋਂ ਇੱਕ ਆਈਡੀਆ ਬੋਲੀ ਠੀਕ ਹੋਈ ਹੈ ਕਿਉਂਕਿ ਸਾਡੇ ਅੰਦਾਜ਼ੇ ਤੋਂ ਜਿਹੜੀ ਸੀ ਕਿੰਮਤ ਤੋਂ ਇਹ 847000 ਰੁਪਏ ਜਿਹੜੀ ਹੈਗੀ ਬੋਲੀ ਜ਼ਿਆਦਾ ਲੱਗੀ ਹੈ ਤੇ ਅਜੀ ਕਿਹਾ ਉਹ ਠੀਕ ਬੋਲੀ ਲੱਗੀ ਹੈ ਤਾਂ ਕਿ ਇਹ ਪੈਸੇ ਸਰਕਾਰੀ ਖਜ਼ਾਨੇ 'ਚ ਜਾਣਗੇ ਤੇ ਇਹ ਕਮਾਂ 'ਚ ਯੂਜ਼ ਹੋਣਗੇ ਇਹ ਫਾਰਮ ਜਿਹੜੀ ਹੈਗੀ ਇੱਕ ਤਾਂ ਬਠਿੰਡੇ ਦੀ ਹੈਗੀ ਇਹਦੇ ਅੰਦਰ ਨਵਨੀਤ ਕੁਮਾਰ ਦੀ ਫਰਮ ਹੈ ਇੱਕ ਬਰਨਾਲੇ ਦੀ ਹੈ ਆਤਮਾਰਾਮ ਤੇ ਇਹ ਦੋਨਾਂ ਫਰਮਾਂ ਨੇ ਜਿ ਵੱਖਰੇ ਵੱਖਰੇ ਜਿਹੜੇ ਲਾਰਜ ਸੀਗੇ ਇਹਨਾਂ ਨੂੰ ਆਪਦੀ ਸਭ ਤੋਂ ਵੱਧ ਕੀ ਬੋਲੀ ਦਿੱਤੀ ਤੇ ਇਹਨਾਂ ਨੂੰ ਇਹ ਬੋਲੀ ਜਿਹੜੀ ਹੈਗੀ ਛੱਡੀ ਗਈ ਹੈ ਇਹ ਸਰ ਜਿਹੜੇ ਹੈ ਬੋਲੀਆਂ ਨਿਲਾਮੀਆਂ ਕਰਦੀਆਂ ਉਹ ਸਾਇ ਕਦੋਂ ਤੱਕ ਹੁੰਦੀ ਹੈ ਮੰਨ ਲਓ 6 ਮਹੀਨੇ ਬਾਅਦ ਸਾਰਾ ਮਤਲਬ ਕਿ ਇਹ ਤਾਂ ਸਮਾਂ ਇਹ ਸਮਾਂ ਇਹਦੇ ਅੰਦਰ ਜਿ ਕੀ ਹੈ ਅਸੀਂ ਇਹਦਾ ਆਰਡਰ ਲੈਣੇ ਆ ਜਿਹੜੇ ਕੋਈ ਵੀ ਅਪੀਲ ਪੈਂਡਿੰਗ ਨਾ ਹੋਵੇ ਜਦੋਂ ਸਾਨੂੰ ਲੱਗਦਾ ਵੀ ਇੰਨੇ ਵਹੀਕਲ ਹੋ ਗਏ ਉਸ ਦੇ ਸਾਹਮਣੇ ਅਸੀਂ ਦੀ ਐਡ ਕਰਦੇ ਆ ਤੇ ਫਿਰ ਉਹਦੀ ਅਸੀਂ ਬੋਲੀ ਕਰਾਉਣੀ ਉਹ ਤਾਂ ਪਹਿਲਾਂ ਵੀ ਅਸੀਂ ਬੋਲੀ ਕਰਾਈ ਸੀਗੀ ਕਰੀਬ ਕਰੀਬ ਮੇਰੀ ਗੱਲ ਕਿ 40 ਲੱਖ ਰੁਪਇਆ 43 ਲੱਖ 43 ਲੱਖ ਰੁਪਇਆ ਜਿਹੜਾ ਸੀਗਾ 140 140 ਵਹੀਕਲ ਸੀ ਇਹ ਅਸੀਂ ਪਹਿਲਾਂ ਵੀ ਇਹ ਬੋਲੀ ਕਰਾ ਚੁੱਕੇ ਆ ਤੇ ਇਹ ਮੇਰੇ ਰੈਂਡੇ ਸੈਗਮੈਂਟ ਹੈਗੀ ਕਿਉਂਕਿ ਮੈਂ April ਦੇ ਅੰਦਰ ਇੱਥੇ ਆਇਆ ਸੀਗਾ ਟ੍ਰਾਂਸਫਰ ਹੋ ਕੇ ਇਹ ਇਹ ਦੋ ਬੋਲੀਆਂ ਹੋਈਆਂ ਇੱਥੇ ਸਰ ਹੋਰ ਵੀ ਥਾਣਿਆਂ 'ਚ ਬਹੁਤ ਵਹੀਕਲ ਖੜੇ ਨੇ ਉਹਨਾਂ ਦੀ ਕੀ ਹਜੇ ਆਰਡਰ ਲੈਣੀ ਹੈ ਕਿ ਕਾਫੀ ਇਹ ਥਾਣੇ ਭਰੇ ਪਏ ਨੇ ਅਸੀਂ ਕੋਸ਼ਿਸ਼ ਇਸ ਕੋਸ਼ਿਸ਼ ਦੇ ਅੰਦਰ ਹੀ ਹੈਗੇ ਕਿਉਂਕਿ ਜਿਹੜੇ ਇੱਕ ਤਾਂ ਸਾਨੂੰ ਪੇਸ਼ਿਆਂ ਦੀ ਜਿਹੜੀ ਹੈਗੀ ਸਰਕਾਰ ਨੂੰ ਇਹਦੇ ਅੰਦਰ ਆਮਦਨ ਹੈਗੀ ਜਿਹੜੇ ਵਹੀਕਲ ਵਿਕਾਰ ਪਏ ਹੈਗੇ ਤੇ ਦੂਜਾ ਜਿਹੜਾ ਸਾਡੇ ਥਾਣੇ ਜਿਵੇਂ ਤੁਸੀਂ ਕਹਿੰਦੇ ਹੋ ਭਰੇ ਪਏ ਐ ਇਹਦੇ ਅੰਦਰ ਵੀ ਸਾਨੂੰ ਕੀ ਹੈ ਸਪੇਸ ਮਿਲਦੀ ਹੈ ਥਾਣਿਆਂ 'ਚ ਖਾਲੀ ਹੋਣ ਦਾ ਸਾਨੂੰ ਫਾਇਦਾ ਹੁੰਦਾ ਹੈ ਸਕੱਤ ਤੇ ਨਾ ਉਸਦਾ ਕੋਈ ਵੈਬਸਾਈਟ ਹੈਗੀ ਜਾ ਕੇ ਹਾਂ ਸਾਡੀ ਵੈਬਸਾਈਟ ਹੈਗੀ ਉਹਦੇ ਉੱਤੇ ਅਸੀਂ ਇਹਨੂੰ ਪਹਿਲਾਂ ਕੱਢਦੇ ਆ ਸਮਾਚਾਰ ਦੋ ਪੇਪਰਾਂ ਜੇ ਵੀ ਅਸੀਂ ਕੱਢਦੇ ਦੋ ਪੇਪਰਾਂ ਦੀ ਪਹਿਲਾਂ ਕਢਾਇਆ ਗਿਆ ਸੀਗਾ ਹਾਂਜੀ ਉਹ ਜਿਹੜਾ ਹੈਗਾ ਉਹ ਆਪਣੇ ਡੀਐਸਪੀ ਸਾਹਿਬ ਦੱਸਣਗੇ ਕਿਹੜੀ ਸਾਈਟ ਤੇ ਇਹਨੂੰ ਜਿਹੜਾ ਹੈਗਾ ਐਡ ਕੀਤੀ ਗਈ ਸਰਪਠੰਡਾ ਪੰਜਾਬ ਪੁਲਿਸ .n ਇਹ ਕਿਹੜੇ ਕਿਹੜੇ ਵਹੀਕਲ ਹੁੰਦੇ ਨੇ ਇਹ ਦੇ ਅੱਜ ਫੋਰ ਵੀਹਲਰ ਹੀ ਤੁਹਾਨੂੰ ਇਹ ਦੇ ਅੰਦਰ ਵੀਕਲ ਜੋ ਗੱਲ ਕਰ ਰਹੇ ਸਾਰੇ ਕਿਸਮ ਦੇ ਵੀਕਲ ਹੈ ਕਿ ਇੱਥੇ ਕੀਸੀਏ ਇਨਵਾ ਗੱਡੀ ਵੀ ਸੀਗੀ ਸ਼ਿਫਟ ਗੱਡੀ ਵੀ ਸੀਗੀ ਹੋਰ ਕਾਰਾਂ ਵੀ ਸੀਗੀ ਉਹ ਵੀ ਲੈ ਵੀ ਸੀਗੇ ਇਤੋਂ ਤੱਕ ਇਹ ਜਾਂਦੇ ਸਾਈਕਲ ਵੀ ਸੀਗੀ ਸਰ ਅੱਜ ਕਿੰਨੇ ਪੈਸੇ ਇਹਨਾਂ ਤੋਂ ਪਰਵਾਏ ਆ ਕਿ ਕਦੋਂ ਇਹਨਾਂ ਨੂੰ ਵੀਕਲ ਜਿਹੜੇ ਹੈ ਹੈਂਡਓਵਰ ਕਿੱਥੇ ਜਾਂਦੇ ਇਹ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਵਨ ਦੇਖੋ ਬੋਲੀ ਦੇਣ ਤੋਂ ਪਹਿਲਾਂ 50000 ਰੁਪਏ ਜਵਾ ਹੁੰਦਾ ਇਹਨਾਂ ਦਾ ਲੇਕਿਨ ਜਦੋਂ ਕਬੀ ਉਹਦਾ ਰਿਟਰਨ ਅਸੀ ਕਰ ਦਿੰਨੇ ਜਿਹੜੇ ਬੋਲੀ ਚ ਕਾਮਯਾਬ ਨਹੀਂ ਹੁੰਦੇ ਕਰ ਦਿੰਦੇ 14 ਚ ਬੋਲੀ ਜਿਆਦਾ ਲਾ ਕੇ ਜਿਹਨੂੰ ਨਿਕਲ ਜਾਂਦੀ ਹੈ ਉਹ 14 ਦਾ ਅੱਜ ਜਮਾ ਕਰਾਊਗਾ ਤੇ ਵੀਕ ਦੇ ਅੰਦਰ ਅੰਦਰ ਜਿਹੜਾ ਹੈਗਾ ਬਾਕੀ ਜਿਹੜਾ ਬਚਿਆ ਪੈਸਾ ਹੈਗਾ ਉਹਨਾਂ ਨੂੰ ਇਹ ਜਿਹੜਾ ਹੈਗਾ ਪੈਸਾ ਸੀ ਅਕਾਉਂਟੀ ਜਮਾ ਕਰਾ ਕੇ ਗਵਰਨਮੈਂਟ ਤੇ ਇਹ ਵਹੀਕਲ ਜਿਹੜਾ ਹੈਂਡ ਓਵਰ ਕਰ ਦਾਂਗੇ ਸਾਰੇ ਕੀ ਸਰ ਇਹਨਾਂ ਤੇ ਦੇ ਦਿੰਦੇ ਆ ਉਹਨਾਂ ਨੂੰ ਮਾਰਕਨ ਦਿੱਤੇ ਜਾਂਦੇ ਸਰ ਵਾਲਿਆ ਕੋਈ ਪਰ ਉਹਨਾਂ ਤੇ ਵੀ ਆਨ ਚੱਲਦੇ ਆਸ਼ੂਰਛੇ ਨਹੀਂ ਦਿੰਦੇ ਕਰਦੇ ਸੀ ਇੱਕ ਤਰੀਕੇ ਦਾ ਜਿਹੜਾ ਕਵਾੜੀ ਹੈਗਾ ਉਹ ਇੱਕ ਕਵਾੜ ਸਕ੍ਰੈਪ ਜਿੱਤੇ ਜਾਂਦਾ ਸਕ੍ਰੈਪ ਦੇ ਅੰਦਰ ਹੀ ਹਾਂ ਠੀਕ ਹੈ ਸਰ